ਬਹੁਤ ਬਹੁਤ ਧੰਨਵਾਦ ਮੁਖਿੰਦੇ ਜੀ ਇਸ ਧਰਤੀ ਦੇ ਉੱਤੇ ਤੁਹਾਡਾ ਫਖਾ ਮਾਰਦਾ ਕੱਟ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਅਸੀਂ ਸਰਕਾਰਾਂ ਨੂੰ ਸਵਾਲ ਕਰਨਾ ਵੀ ਜਾਣਦੇ ਹਾਂ ਅਸੀਂ ਸਰਕਾਰਾਂ ਨੂੰ ਘੇਰਨਾ ਵੀ ਜਾਣਦੇ ਹਾਂ 10 ਪੱਤਰਕਾਰਾਂ ਤੇ ਪਰਚੇ ਪਾ ਕੇ ਇਹ ਸਰਕਾਰ ਨੂੰ ਇਹ ਲੱਗਦਾ ਹੈ ਕਿ ਉਹ ਲੋਕਾਂ ਦੀ ਆਵਾਜ਼ ਬੰਦ ਕਰਾ ਸਕਦੀ ਹੈ ਤਾਂ ਜੇ ਇੱਕ ਸੜਕ ਤੇ ਆ ਕੇ ਦੇਖ ਲਵੇ ਜਿਹੜਾ ਅਜੇ ਸਰਵਾਤੀ ਚਲ ਰਿਹਾ ਹੈ ਕਿਉਂਕਿ ਤੁਸੀਂ ਪੱਤਰਕਾਰਾਂ ਦੀ ਆਵਾਜ਼ ਬੰਦ ਨਹੀਂ ਕਰਦੇ ਤੁਸੀਂ ਪੰਜਾਬ ਦੇ عوام ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਹੋ ਤੇ ਉਹ ਪੰਜਾਬ ਜਿਹਨੇ ਔਰੰਗਜ਼ੇਬ ਨੂੰ ਵੀ ਭਜਾਇਆ ਜਿਹਨੇ ਅੰਗਰੇਜ਼ ਨੂੰ ਵੀ ਭਜਾਇਆ ਜਿਹਨੇ ਇੰਦਰਾ ਵੀ ਤੋੜੀ ਜਿਹਨੇ ਮੋਦੀ ਵੀ ਹਰਾਇਆ ਤੇ ਤਾਜ਼ੇ ਤਾਜ਼ੇ ਨਵੇਂ ਨਵੇਂ ਇਤਲਾਫੀਆਂ ਨੂੰ ਲੱਗਦਾ ਹੈ ਕਿ ਸ਼ਾਇਦ ਸਾਸੀ ਲੋਕਾਂ ਨੂੰ ਦਰਵਾਵਾਂਗੇ ਅਸੀਂ ਪੱਤਰਕਾਰਾਂ ਨੂੰ ਦਰਵਾਵਾਂਗੇ ਇਹ ਜਾਣ ਵਾਲੇ ਨਹੀਂ ਪੀਸੀ ਦਫਤਰ ਵੀ ਨੇੜੇ ਹੈ ਤੁਹਾਡਾ ਪੁਲਿਸ ਦਾ ਕਮਰਾ ਵੀ ਨੇੜੇ ਹੈ ਜੇ ਹੋਏਗੇ ਬਹੀ ਖਾਤੇ ਲੈ ਕੇ ਆਜੋ ਆ ਜਿੰਨੇ ਸਰਦਕੋ ਬੈਠੇ ਆ ਜਿੰਨੇ ਅਸੀਂ ਖੜੇ ਆ ਕੱਪਰੋ ਪਰਤੇ ਲੱਜੂ ਪਾ। ਐਦਾਂ ਇਹ ਜਾਦੇ ਆ ਇੱਥੇ ਹੀ ਨੇੜੇ ਐਫੀ ਡੈਕਟਰ 'ਤੇ ਬੈਠੇ ਨੇ। ਉਹਨਾਂ ਤੋਂ ਐਫੀ ਡੈਕਟਰ ਲਾਓ। ਸਾਡੇ ਵੀ ਨਾਂ ਰੱਖ ਲਓ ਮਿੰਟੂ ਗੁਰਥਰੀਆ, ਐਮਾਨਤ ਗੋਇਲ, ਮਨਿੰਦਰ ਸਿੱਧੂ, ਢਾਲੀਵਾਲ ਸਾਡੇ ਵੀ ਨਾਂ ਬਦਲੋ ਨਾਮਦਾਰੀ ਕਰਕੇ ਸਾਡੇ ਦੇ ਵੀ ਕੱਪਰੋ ਪਰਤੇ। ਇਹ ਪੰਜਾਬ ਪਾਕੀਆਂ ਤੋਂ ਬੱਦਲ ਵਾਲਾ ਨਹੀਂ। ਇਹ ਪੰਜਾਬ ਦਾ মিডিਆ, ਇਹ ਪੰਜਾਬ ਦੇ ਪੱਤਰਕਾਰ ਆਪ ਸਾਡੀਆਂ ਨੂੰ ਡਾਊਨ ਬਾਲ ਨਹੀਂ ਇਤਿਹਾਸ ਚੱਕਰ ਕੇ ਦੇਖ ਲਓ ਕਿ ਸਾਡੇ ਪੂਰਵਦਾ ਨੇ ਇਸ ਮਿੱਟੀ ਦੀ ਇੱਜ਼ਤੀ ਦੇ ਲਈ ਜਿੰਨਾ ਕਟੀਆਂ ਤੇ ਜਿਹ ਹੈਗਾ ਦਾਮ ਫਿਰ ਉਹ ਲੋਕ ਹੋ ਜਿਹਨਾਂ ਦੇ ਜਿਹੜਾ ਵੀ ਸੱਤਾ ਦੇ ਤਖਤ ਤੇ ਬੈਠਿਆ ਉਹ ਕਦੇ ਲੋਕਾਂ ਦਾ ਨਹੀਂ ਹੋਇਆ ਅੱਜ ਤੁਹਾਡੀ ਹਮਾਇਤ ਤੇ ਮਰੋਢੀ ਪੇਰਾਂ ਦੇ ਕਈ ਲੀਡਰਾਂ ਦੇ ਖੌਣ ਆਉਂਦੇ ਹੋੜੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਵੀ ਚੈਨਲ ਬੰਦ ਹੋਈ ਸੀ ਕਾਂਗਰਸੀਆਂ ਨੇ ਵੀ ਘੱਟ ਨਹੀਂ ਕੀਤੀ ਮੋਦੀ ਨਾਲ ਦੋਚਾਰ ਹੋ ਗਿਆ ਆ ਇਹ ਜੁਲੂ ਇਸ ਲਈ ਇਹ ਸਰਕਾਰ ਵੀ ਉੱਥੋਂ ਚੱਲਦੀ ਆ ਇਹ ਤਾਂ ਨਹੀਂ ਸਰਕਾਰ ਉੱਥੋਂ ਚੱਲਦੀ ਆ ਚਾਹੇ ਕੇਜੀ ਮੀਡੀਆ ਹੋਵੇ ਚਾਹੇ ਬੋਦੀ ਇੰਡੀਆ ਹੋਵੇ ਇਹ ਦੋਵੇਂ ਮੀਡੀਆ ਨੂੰ ਕੰਟਰੋਲ ਕਰਨਾ ਜਾਣਦੇ ਨੇ ਇਹਨਾਂ ਲੱਗਦਾ ਹੈ ਕਿ ਅਜਲਾਬ ਪੱਤਰਕਾਰਾਂ ਨਾਲ ਆਜਾ ਮੀਡੀਆ ਨੂੰ ਵੀ ਇੰਝ ਕੰਟਰੋਲ ਕਰ ਲਾਂਗੇ ਇੰਝ ਕੰਟਰੋਲ ਹਾਂ ਦਾ ਨਹੀਂ ਤੁਹਾਡਾ ਫਿਰ ਅਮੇਸ਼ਾ ਦੇ ਦਫੇ ਝੁਕਣਾ ਹੋਣਾ ਤੁਹਾਡਾ ਫਿਰ ਅੰਮਲੀ ਦੇ ਦਫੇ ਝੁਕਣਾ ਹੋਣਾ ਤੁਹਾਡੇ ਆਕਾ ਹੋਣਾ ਕੇਜਰੀਵਾਲ ਨਹੀਂ ਚੋਦੀਆ ਪੰਜਾਬ ਦੇ ਆਕਾ ਨਹੀਂ ਕੇਜਰੀਵਾਲ ਤੁਹਾਡਾ ਨਾਲ ਖੁਣਾ ਸਾਡਾ ਨਹੀਂ ਤੇ ਇਸ ਲਈ ਪੰਜਾਬ ਆਪਣੀ ਹੋਣ ਦਾ ਮਾਲਕ ਹੈ ਸਰਕਾਰ ਜਾਂ ਤਾਂ ਬੰਦੇ ਬਣ ਕੇ ਗੁਰਸਿੱਖਾਂ ਵੀ ਆਪਣੇ ਆਪ ਨੂੰ ਨਹੀਂ ਪੰਜਾਬ ਨੂੰ ਵੋਟਰਾਂ ਚ ਬੜੇ ਬੜੇ ਗੁਰੂ ਕਰਨੇ ਆਏ ਨੇ ਪਿਛਲੇ ਨਾਲ ਪੁੱਛ ਲਓ ਅਸੀਂ ਲੜਦੇ ਰਵਾਂਗੇ ਜਿੰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ